ਜਦੋਂ ਕਿਤੇ ਲੋੜ ਪਏ, ਸਮਾਂ ਬਣੇ, ਉਦੋਂ ਫਿਰ ਇਹ ਦੁਨਿਆਵੀ ਚੀਜ਼ਾਂ ਵੀ ਸਾਨੂੰ ਤਿਆਗਣੀਆਂ ਪੈਂਦੀਆਂ।
ਤਿਆਗਣੀਆਂ ਪੈਣੀਆਂ। ਲੋੜ ਦੇ ਮਤਲਬ ਸਮਾਂ ਸਭ ਤੋਂ ਵੱਡਾ ਅਨੁਕੂਲ ਤੇ ਢੁਕਵੀਂ ਥਾਂ ਹੈ ਜਿਹੜੀ ਉਹਦੇ ਅਨੁਸਾਰ, ਗੁਰਮਤਿ ਦੇ ਅਨੁਸਾਰ।
ਬਿਲਕੁਲ।
ਤੇ ਇੱਕ ਸਵਾਲ ਹੋਰ, ਆਪ ਜੀ ਨੇ ਗ੍ਰਹਿਸਥ ਜੀਵਨ ਦੀ ਗੱਲ ਕੀਤੀ ਹੈ, ਧਰਮ ਦੀ ਗੱਲ ਕੀਤੀ ਹੈ। ਗ੍ਰਹਿਸਥ ਇੱਕ ਕਿਆ ਧਰਮ ਹੈ? ਜੇ ਇਹ ਧਰਮ ਹੈ ਤਾਂ ਇਹਨੂੰ ਅੱਜ ਨਿਭਾਉਣ ਦੇ ਵਿੱਚ ਮੁਸ਼ਕਲਾਂ ਕਿਉਂ ਆ ਰਹੀਆਂ ਨੇ? ਨਵੇਂ ਜਿਹੜੇ ਜੋੜੇ ਨੇ ਉਹ ਪੰਜ ਸਾਲ ਦੇ ਵਿੱਚ ਵਿੱਚ ਜਿਹੜੀ ਰੇਸ਼ੋ ਕੱਢ ਕੇ ਦੇਖੀਏ, ਪਹਿਲੇ ਦੋ, ਤਿੰਨ, ਚਾਰ ਤੇ ਪੰਜਵੇਂ ਸਾਲ ਤੱਕ ਜਿਹੜਾ ਟਿਕਣਾ ਸੀ ਰਿਸ਼ਤਾ, ਉਹਦੇ 'ਚ ਬਹੁਤ ਜ਼ਿਆਦਾ ਤਰੇੜਾਂ ਆ ਚੁੱਕੀਆਂ ਨੇ, ਬਹੁਤ ਜ਼ਿਆਦਾ ਤਲਾਕ ਦੇ ਮਸਲੇ ਵੱਧ ਚੁੱਕੇ ਨੇ।
ਬਿਲਕੁਲ।
ਇੰਨੀ ਖੂਬਸੂਰਤੀ ਵਾਲਾ, ਇੱਕ ਵਾਰ ਤੁਸੀਂ ਇਹ ਕਹਿ ਰਹੇ ਹੋ ਕਿ ਖੂਬਸੂਰਤੀ ਵਾਲਾ ਇੱਕ ਜੀਵਨ ਪਾਤਸ਼ਾਹ ਜੀ ਨੇ ਸਾਨੂੰ, ਜਿਹੜੇ ਜੀਵਨ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਅਪਣਾਇਆ, ਜਿਸ ਜੀਵਨ ਲਈ ਉਪਦੇਸ਼ ਦਿੱਤਾ ਸਿੱਖਾਂ ਨੂੰ, ਅੱਜ ਸਿੱਖ ਉਸ ਤੋਂ ਮੁੱਖ ਮੋੜ ਰਹੇ ਨੇ, ਅੱਜ ਸਿੱਖ ਉਸ ਤੋਂ ਦੂਰ ਜਾ ਰਹੇ ਨੇ। ਇਹ ਕਿੱਥੇ ਜਿਹੜਾ ਜਟਿਲ ਇੱਕ ਤਰ੍ਹਾਂ ਦੀ ਸਮੱਸਿਆ ਬਣੀ ਹੋਈ ਹੈ, ਇਹ ਕਿੱਥੇ ਤੁਹਾਨੂੰ ਲੱਗ ਰਿਹਾ ਕਿ ਕਿੱਥੇ ਘਾਟ ਮਹਿਸੂਸ ਹੋ ਰਹੀ ਹੈ?
ਬਿਲਕੁਲ ਜੀ, ਗ੍ਰਹਿਸਥ ਧਰਮ ਤਾਂ ਬੜਾ ਜ਼ਰੂਰੀ ਹੈ ਜੀ ਆਪਣੇ ਧਰਮ ਦੇ ਵਿੱਚ। ਗ੍ਰਹਿਸਥੀ ਇੱਕ ਇਨਸਾਨ ਜੇ ਆਪਣੇ ਫਰਜ਼ਾਂ ਨੂੰ, ਅਸੂਲਾਂ ਨੂੰ, ਜੇ ਮੈਂ ਕਹਾਂ ਜ਼ਿੰਮੇਵਾਰੀਆਂ ਨੂੰ ਪੂਰਾ ਕਰ ਲਏ ਨਾ ਇਮਾਨਦਾਰੀ ਦੇ ਨਾਲ, ਤੇ ਮਹਾਰਾਜ ਕਹਿੰਦੇ ਨੇ ਉਸ ਤੋਂ ਵੱਡਾ ਸਿੱਧ ਪੁਰਸ਼ ਨਹੀਂ ਹੈ ਕੋਈ, ਉਸ ਤੋਂ ਵੱਡਾ ਕੋਈ ਸਾਧ ਨਹੀਂ ਹੈ ਜਿਹੜਾ ਬੰਦਾ ਗ੍ਰਹਿਸਥੀ ਦੇ ਮਾਰਗ ਤੇ ਸੋਹਣਾ ਤੁਰ ਪਿਆ, ਚੱਲ ਪਿਆ।
ਜੀ, ਹੂੰ
ਹੁਣ ਤੁਸੀਂ ਪੁੱਛਿਆ ਵੀ ਅੱਜ ਦੇ ਸਮੇਂ ਦੇ ਵਿੱਚ ਕਿਉਂ ਇੰਨੀਆਂ ਪਰੇਸ਼ਾਨੀਆਂ ਆ ਰਹੀਆਂ ਹਨ, ਕਿਉਂ ਇੰਨੀਆਂ ਮੁਸ਼ਕਲਾਂ ਆ ਰਹੀਆਂ ਨੇ। ਪੰਜ ਸਾਲ ਤਾਂ ਬੜੀ ਗੱਲ ਹੈ, ਕਈ ਤਾਂ ਮੈਂ ਰਿਸ਼ਤੇ ਕੁਝ ਮਹੀਨਿਆਂ ਦੇ ਵਿੱਚ ਟੁੱਟਦੇ ਦੇਖੇ ਨੇ। ਉਹ ਕਾਰਨ ਇਹੀ ਬਣੇ ਨੇ ਕਿ ਅਸੀਂ ਆਪਣੇ ਘਰਾਂ ਦਾ ਸਿਸਟਮ ਬਿਲਕੁਲ ਖਰਾਬ ਕਰ ਲਿਆ। ਜਿਹੜਾ ਸਾਡਾ ਪਹਿਲਾਂ ਸਿਸਟਮ ਸੀ, ਜਿਹੜੀ ਸਾਡੀ ਪਹਿਲਾਂ ਮਰਿਆਦਾ ਸੀ, ਉਹ ਮਰਿਆਦਾ ਨਹੀਂ ਅਸੀਂ ਮੰਨੀ। ਬੱਚਿਆਂ ਨੂੰ ਅਸੀਂ ਉਹ ਸਿੱਖਿਆ ਨਹੀਂ ਦੇ ਪਾਏ। ਜਿਹੜੇ ਲੜਕੇ ਨੇ ਉਹ ਵੀ ਮਰਜ਼ੀਆਂ ਕਰਦੇ ਨੇ, ਲੜਕੀਆਂ ਨੇ ਉਹ ਵੀ ਮਰਜ਼ੀਆਂ ਕਰਦੇ ਨੇ। ਬਹੁਤ ਦੁੱਖ ਨਾਲ ਸਾਨੂੰ ਕਹਿਣਾ ਪੈਂਦਾ ਹੈ ਵੀ ਬੱਚੇ ਬੱਚੀ ਆਪਣੇ ਮਰਜ਼ੀਆਂ ਨਾਲ ਵਿਆਹ ਕਰਾ ਰਹੇ ਨੇ, ਮਰਜ਼ੀਆਂ ਨਾਲ ਖਾ ਰਹੇ ਨੇ। ਸਾਰੇ ਕਿਤੇ ਮਰਜ਼ੀ ਨਹੀਂ ਚੱਲਣੀ ਚਾਹੀਦੀ। ਗੁਰੂ ਦੀ ਮਰਿਆਦਾ, ਗੁਰੂ ਦਾ ਸਿਧਾਂਤ ਵੀ ਬੜਾ ਲਾਜ਼ਮੀ ਹੈ, ਬੜਾ ਜ਼ਰੂਰੀ ਹੈ। ਮੈਂ ਕੱਲ੍ਹ ਹੀ ਇੱਕ ਆਰਟੀਕਲ ਪੜ੍ਹ ਰਿਹਾ ਸੀ, ਉਹਦੇ ਵਿੱਚ ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ। ਉਹ ਕਹਿੰਦੇ ਵੀ ਦੇਖੋ, ਪਹਿਲੇ ਸਮੇਂ 'ਚ ਇੱਕ ਘੁੰਡ ਦੀ ਮਰਿਆਦਾ ਹੁੰਦੀ ਸੀ।
ਜੀ।
ਉਹਨੇ ਪਹਿਲੀ ਲਾਈਨ ਇਹ ਲਿਖੀ ਵੀ ਕਿਤੇ ਮੇਰੀ ਵਿਚਾਰ ਸੁਣ ਕੇ ਇਹ ਨਾ ਕੋਈ ਸੋਚ ਲੇ ਵੀ ਮੈਂ ਘੁੰਡ ਦੇ ਹੱਕ 'ਚ ਆ, ਵੀ ਮੈਂ ਸਿਰਫ ਇਹ ਆਪਣੀ ਸੰਸਕ੍ਰਿਤੀ ਨੂੰ ਕਹਿ ਰਿਹਾ ਵੀ ਇਹ ਕਿੰਨਾ ਚੰਗਾ ਹੁੰਦਾ ਸੀ ਵੀ ਪਹਿਲਾਂ ਬੀਬੀਆਂ ਘੁੰਡ ਥੋੜਾ ਜਿਹਾ ਰੱਖਦੀਆਂ ਸਨ, ਸਿਰ ਤੇ ਚੁੰਨੀ ਰੱਖਦੀਆਂ ਸਨ। ਉਹ ਦੱਸਦਾ, ਕਹਿੰਦਾ ਵੀ ਜਦੋਂ ਮੇਰੇ ਮੇਰੇ ਪਿਤਾ ਜੀ ਆਉਂਦੇ ਸਨ ਤਾਂ ਜਿਹੜੀ ਮੇਰੀ ਚਾਚੀ ਸੀ, ਉਹ ਉਹਨਾਂ ਦੇ ਆਉਣ ਤੇ ਮੇਰੇ ਪਿਤਾ ਨੇ ਮਾੜਾ ਖੰਗੂਰਾ ਮਾਰਨਾ ਤੇ ਉਹਨੇ ਫਟਾਫਟ ਘੁੰਡ ਕਰ ਲੈਣਾ ਜਾਂ ਨੀਵੀਂ ਪਾ ਲੈਣੀ। ਉਹ ਕਹਿੰਦਾ ਵੀ ਮੈਂ ਦਾਅਵੇ ਨਾਲ ਕਹਿਣਾ ਵੀ ਅੱਜ ਤੱਕ ਮੇਰੇ ਪਿਤਾ ਦਾ ਮੁਖ ਨਹੀਂ ਸੀ ਵੇਖਿਆ ਉਸਨੇ।
ਹੂੰ।
ਸੰਗ ਸੀ, ਸ਼ਰਮ ਸੀ, ਲਾਜ ਸੀ, ਮਰਿਆਦਾ ਸੀ। ਪਰ ਅੱਜ ਇਹਨਾਂ ਸਾਰੀਆਂ ਚੀਜ਼ਾਂ ਤੋਂ ਕਿਨਾਰਾ ਕਰ ਗਏ, ਦੂਰ ਹੋ ਗਏ। ਤਾਇਆ ਲਫ਼ਜ਼ ਗਾਇਬ ਹੋ ਗਿਆ, ਚਾਚਾ ਲਫ਼ਜ਼ ਗਾਇਬ ਹੋ ਗਿਆ, ਅੰਕਲ ਹੀ ਅੰਕਲ ਸਾਡੇ ਸਾਰਿਆਂ ਨੂੰ ਕਹੀ ਜਾਂਦੇ ਨੇ, ਵੱਡੇ ਪਾਪਾ ਛੋਟੇ ਪਾਪਾ ਕਹੀ ਜਾਂਦੇ ਨੇ। ਸਾਡੇ ਘਰ ਦੀ ਮਰਿਆਦਾ ਸੌਣਾ ਬੇਟੈਮਾ, ਉੱਠਣਾ ਅੰਮ੍ਰਿਤ ਵੇਲਾ ਖੁੰਝਾ ਕੇ, ਨਾ ਬਾਣੀ ਨਾ ਸਿਮਰਨ, ਖਾਣਾ ਪੀਣਾ ਈਵਨ ਬੜਾ ਮਹੱਤਵ ਕਰਦਾ ਸਾਡਾ ਖਾਣਾ ਪੀਣਾ।
ਅੱਜ ਕੱਲ੍ਹ ਦੇਖਦੇ ਆ ਨਵੇਂ ਮੁੰਡੇ ਕੁੜੀ ਸਾਰੇ ਬਾਹਰ ਖਾਣਾ ਪਸੰਦ ਕਰਦੇ। ਬਾਹਰ ਖਾਓ ਕੋਈ ਨਹੀਂ, ਪਰ ਕਦੇ ਕਦਾਈ ਖਾਓ, ਹਮੇਸ਼ਾ ਹੀ ਨਹੀਂ, ਸਦਾ ਹੀ ਨਹੀਂ।
ਹੂੰ
ਘਰ ਦਾ ਜਿਹੜਾ ਆਪਾਂ ਕਹਿੰਦੇ ਆ ਵੀ ਗੁਰੂ ਦਾ ਲੰਗਰ ਬੜਾ ਸਵਾਦ ਹੁੰਦਾ ਕਿਉਂ ਹੁੰਦਾ ਹੈ?
ਜੀ, ਹੂੰ
ਕਿਉਂਕਿ ਉੱਥੇ ਗੁਰੂ ਦੀ ਬਾਣੀ ਪੜ੍ਹੀ ਜਾਂਦੀ ਹੈ, ਸਿਮਰਨ ਹੁੰਦਾ ਹੈ।
ਹੂੰ
ਕਹਿੰਦੇ ਅਸੀਂ ਘਰ ਦੇ ਕੜਾਹ ਪ੍ਰਸ਼ਾਦ ਜਿੰਨਾ ਮਰਜ਼ੀ ਜ਼ੋਰ ਲਾ ਕੇ ਬਣਾ ਲਈਏ, ਜਿਹੜਾ ਗੁਰੂ ਘਰੋਂ ਦੇਗ ਐ ਦੋ ਹੱਥ ਕਰਕੇ ਛਕੀ ਦੀ ਹੈ, ਉਹਦੇ ਵਰਗਾ ਸਵਾਦ ਹੀ ਨਹੀਂ ਬਣ ਪਾਉਂਦਾ।
ਹੂੰ ਜੀ
ਕਿਉਂ? ਕਿਉਂਕਿ ਘਰ ਅਸੀਂ ਗੱਲਾਂ ਕਰਦੇ ਕਰਦੇ ਦੇਗ ਬਣਾਇਆ, ਗੁਰੂ ਘਰ ਅਸੀਂ ਜਿਹੜੀ ਦੇਗ ਬਣੀ ਹੈ ਉਹ ਪਾਠ ਹੋ ਕੇ, ਸਿਮਰਨ ਹੋ ਕੇ, ਉਹ ਸਾਰੀ ਚੀਜ਼ ਦਾ katha ਕੀਰਤਨ ਦਾ ਰਸ ਹੈ ਉਹਦੇ ਵਿੱਚ।
ਹੂੰ
ਤੁਸੀਂ ਹੁਣ ਮੈਂ ਇੱਕ ਛੋਟੀ ਜਿਹੀ ਉਦਾਹਰਨ ਆਪ ਜੀ ਨੂੰ ਦੇਣਾ।
ਜੀ।
ਤੁਸੀਂ ਦਰਬਾਰ ਸਾਹਿਬ ਗਏ ਹੋਵੋਗੇ, ਬਹੁਤ ਵਾਰੀ ਗਏ ਹੋਵੋਗੇ, ਉੱਥੇ ਹਰ ਵੇਲੇ ਕੀਰਤਨ ਹੁੰਦਾ ਹੈ।
ਜੀ ਜੀ। ਜੀ।
ਕੁਝ ਸਮਾਂ ਦੋ ਤਿੰਨ ਘੰਟੇ ਸਿਰਫ ਬੰਦ ਹੁੰਦਾ ਹੈ ਰਾਤ ਦੇ ਸਮੇਂ ਬਾਰਾਂ, ਇੱਕ, ਦੋ, ਦੋ ਵਜੇ ਤੱਕ, ਤਿੰਨ ਵਜੇ ਤੱਕ।
ਹੂੰ ਬਿਲਕੁਲ ਜੀ ਜੀ ਸੁਖਾਸਨ ਤੋਂ ਬਾਅਦ ਜੀ
ਸੁਖਾਸਨ ਤੋਂ ਬਾਅਦ ਕੀਰਤਨ ਬੰਦ ਹੋ ਜਾਂਦਾ।
ਜੀ।
ਤੁਸੀਂ ਉਸ ਟਾਈਮ ਜਾਓ, ਉਸ ਟਾਈਮ ਅਗਰ ਤੁਸੀਂ ਦਰਬਾਰ ਸਾਹਿਬ ਜਾਓ, ਜਾ ਕੇ ਬੈਠ ਜਾਓ ਉੱਥੇ, ਤੁਸੀਂ ਜਦੋਂ ਨੇਤਰ ਬੰਦ ਕਰੋਗੇ, ਵੈਸੇ ਹੀ ਉਸ ਵੇਲੇ ਮਾਹੌਲ ਬੜਾ ਸ਼ਾਂਤ ਹੁੰਦਾ ਹੈ, ਕੀਰਤਨ ਸਭ ਕੁਝ ਬੰਦ ਹੁੰਦਾ ਹੈ, ਤੁਹਾਡਾ ਮਨ ਜੁੜੇਗਾ।
ਹੂੰ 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 ਜੀ।
ਮੈਂ ਗਰੰਟੀ ਦੇ ਨਾਲ ਕਹਿੰਦਾ ਤੁਹਾਡਾ ਮਨ ਜੁੜੇਗਾ ਉਸ ਟਾਈਮ।
ਹੂੰ
ਹੁਣ ਤੁਸੀਂ ਪੁੱਛੋਗੇ ਵੀ ਕੀਰਤਨ ਬੰਦ ਹੈ, katha ਬੰਦ ਹੈ, ਪਾਠ ਬੰਦ ਹੈ, ਸਾਰਾ ਕੁਝ ਬੰਦ ਹੈ, ਤੇ ਮਨ ਕਿਵੇਂ ਜੁੜ ਰਿਹਾ?
ਹੂੰ
ਮਨ ਕਿਵੇਂ ਜੁੜ ਰਿਹਾ? ਕਿਉਂਕਿ ਉੱਥੇ ਸਾਰਾ ਦਿਨ ਕੀਰਤਨ ਹੋਇਆ ਹੈ, ਉਸ ਸਾਰੇ ਕੀਰਤਨ ਦੀ ਪੋਜ਼ਿਟਿਵ ਐਨਰਜੀ ਕੀਰਤਨ ਬੰਦ ਹੋਣ ਤੋਂ ਬਾਅਦ ਵੀ ਰਹਿੰਦੀ ਹੈ।
ਬਿਲਕੁਲ।
ਹੁਣ ਸਾਡੇ ਬੱਚਿਆਂ ਦੀ ਪੋਜ਼ਿਟਿਵ ਐਨਰਜੀ ਪੈਦਾ ਹੀ ਨਹੀਂ ਹੋ ਰਹੀ, ਕਿਉਂਕਿ ਉਹ ਪਾਠ ਨਹੀਂ ਕਰ ਰਹੇ, ਸਿਮਰਨ ਨਹੀਂ ਕਰ ਰਹੇ, ਗੁਰੂ ਵਾਲੇ ਗੁਰੂ ਦਾ ਇਤਿਹਾਸ ਨਹੀਂ ਪੜ੍ਹ ਰਹੇ, ਗੁਰੂ ਦਾ ਬਾਣੀ ਨਹੀਂ ਸੁਣ ਰਹੇ।
ਹੂੰ
ਹੁਣ ਅੱਜ ਕੱਲ੍ਹ ਤੁਸੀਂ ਕਿਸੇ ਨੌਜਵਾਨ ਬੱਚੇ ਨੂੰ ਰੈਂਡਮਲੀ ਕਿਸੇ ਨੂੰ ਪੁੱਛ ਲਓ ਦਸ ਗੁਰੂ ਸਾਹਿਬਾਨ ਦੇ ਨਾਮ, ਮੁਸ਼ਕਲ ਨਾਲ ਹੀ ਕਿਸੇ ਨੂੰ ਪਤਾ ਹੋਣਗੇ।
ਜੀ ਹੂੰ ਹੂੰ
ਗੁਰੂ ਦੇ ਪੰਜ ਪਿਆਰਿਆਂ ਦੇ, ਚਾਰ ਸਾਹਿਬਜ਼ਾਦਿਆਂ ਦੇ, ਉਹਨਾਂ ਦਾ ਇਤਿਹਾਸ, ਉਹਨਾਂ ਦਾ ਬਾਣੀਆਂ, ਜੀਵਨ ਬਹੁਤ ਘੱਟ ਪਤਾ ਹੈ।
ਹੂੰ ਬਿਲਕੁਲ।
ਫਿਰ ਅਸੀਂ ਕਿੱਥੋਂ ਉਮੀਦ ਕਰਾਂਗੇ ਵੀ ਸਾਡੇ ਘਰ 'ਚ ਸੁੱਖ ਰਹਿਣ, ਸਾਡੇ ਘਰ 'ਚ ਸ਼ਾਂਤੀ ਰਹੇ, ਸਾਡੇ ਰਿਸ਼ਤੇ ਜੁੜੇ ਰਹਿਣ।
ਹੂੰ
ਇਹੀ ਕਾਰਨ ਬਣੇ ਨੇ ਸਾਧ ਸੰਗਤ ਜੀ, ਅਸੀਂ ਘਰਾਂ ਦੇ ਵਿੱਚ ਆਪਣੇ ਗੁਰੂ ਦੀ ਬਾਣੀ ਨੂੰ, ਭਾਈ ਗੁਰਦਾਸ ਜੀ ਦਾ ਬਚਨ ਹੈ, ਘਰ ਘਰ ਅੰਦਰ ਹੋਵੇ ਧਰਮਸ਼ਾਲ।
ਧਰਮ ਬਿਲਕੁਲ।
ਧਰਮਸ਼ਾਲ ਪਹਿਲਾਂ ਗੁਰਦੁਆਰਿਆਂ ਨੂੰ ਧਰਮਸ਼ਾਲ ਕਿਹਾ ਜਾਂਦਾ ਸੀ, ਬਾਅਦ ਵਿੱਚ ਗੁਰੂਦੁਆਰੇ ਜਾਂ ਗੁਰੂ ਘਰ ਕਿਹਾ ਜਾਣ ਲੱਗਿਆ।
ਹੂੰ
ਪਹਿਲਾਂ ਧਰਮਸ਼ਾਲ ਹੀ ਕਿਹਾ ਜਾਂਦਾ ਸੀ ਗੁਰੂ ਸਾਹਿਬਾਂ ਦੇ ਵੇਲੇ। ਮਹਾਰਾਜ ਨੇ ਪਿੰਡਾਂ ਪਿੰਡਾਂ 'ਚ ਧਰਮਸ਼ਾਲਾ ਬਣਾਈਆਂ, ਘਰ ਘਰ ਦੇ ਵਿੱਚ ਮਹਾਰਾਜ ਨੇ ਐਸਾ ਮਾਹੌਲ ਬਣਾਤਾ ਗੁਰੂ ਘਰਾਂ ਵਾਲਾ, ਧਰਮਸ਼ਾਲਾ ਵਾਲਾ। ਅੱਜ ਘਰਾਂ ਘਰਾਂ ਦੇ ਵਿੱਚ ਮਾਹੌਲ ਆਪ ਜੀ ਕਹਿਣ ਦੀ ਲੋੜ ਨਹੀਂ, ਪਤਾ ਕਿਹੋ ਜਿਹਾ।
ਮਤਲਬ ਕਿ ਇੱਕ ਸਫਲ ਧਰਮੀ ਹੀ ਇੱਕ ਸਫਲ ਗ੍ਰਹਿਸਥੀ ਹੋ ਸਕਦਾ।
ਬਿਲਕੁਲ ਜੀ ਬਿਲਕੁਲ, ਸਫਲ ਧਰਮੀ। ਕਿਉਂ ਮਹਾਰਾਜ ਬਾਣੀ ਕਹਿੰਦੀ ਹੈ, ਬਹੁ ਪਰਪੰਚ ਕਰ ਪਰਤਨ ਲਿਆਵੈ, ਸੁਤਦਾਰਾ ਪੈ ਆਣ ਲੁਟਾਵੈ।
ਹੂੰ
ਇਹ ਤਾਂ ਅੱਜ ਸਾਰਾ ਕੁਝ ਹੋ ਰਿਹਾ।
ਹੂੰ
ਬੰਦਾ ਬਾਹਰੋਂ ਠੱਗੀਆਂ ਕਰ ਰਿਹਾ, ਕਿਸੇ ਦਾ ਹੱਕ ਮਾਰ ਰਿਹਾ, ਕਿਸੇ ਦਾ ਹੱਕ ਖੋਹ ਰਿਹਾ, ਆ ਕੇ ਆਪਣੇ ਪੁੱਤਰ ਨੂੰ ਚੀਜ਼ ਲੈ ਕੇ ਦੇਤੀ, ਆਪਣੀ ਪਤਨੀ ਨੂੰ ਹੀਰੇ ਜਵਾਹਰਾਤ ਲੈ ਕੇ ਦੇ ਦਿੱਤੇ, ਬਾਹਰ ਕਿਸੇ ਦੇ ਖੋਹ ਲਏ।
ਹੂੰ
ਉਹ ਚ ਕਾਹਦਾ ਧਰਮ?
ਹੂੰ ਹੂੰ
ਤੁਸੀਂ ਹੀਰੇ ਜਵਾਹਰਾਤ ਨਾ ਦਿਓ, ਰੁੱਖੀ ਮਿੱਸੀ ਖਾ ਲਓ, ਥੋੜੀ ਖਾ ਲਓ, ਪਰ ਜੇ ਹੱਕ ਸੱਚ ਇਮਾਨਦਾਰੀ ਦੀ ਖਾਓਗੇ ਨਾ, ਉਹਦੇ ਨਾਲ ਘਰ 'ਚ ਸਬਰ ਰਹੇਗਾ, ਸਲੂਕ ਰਹੇਗਾ, ਸ਼ਾਂਤੀ ਰਹੇਗੀ ਤੇ ਪਿਆਰ ਰਹੇਗਾ।
ਹੂੰ
ਜੇ ਨਹੀਂ ਹੈ, ਜੇ ਬੇਈਮਾਨੀ ਕਰਨੀ ਹੈ, ਜੇ ਲੋਕਾਂ ਦਾ ਹੱਕ ਮਾਰ ਮਾਰ ਕੇ ਆਪਣੇ ਘਰ ਦੇ ਜੀਆਂ ਦਾ ਢਿੱਡ ਭਰਨਾ, ਤੇ ਉਹ ਰਿਸ਼ਤੇ ਕਦੇ ਨਿਭਣਗੇ ਨਹੀਂ, ਕਦੇ ਸ਼ਾਂਤੀ ਨਹੀਂ ਆਏਗੀ।
ਬਿਲਕੁਲ ਬਿਲਕੁਲ, ਕਿਉਂਕਿ ਸਾਡਾ ਇਹ ਕੰਮ ਹੈ, ਗੁਰੂ ਦੇ ਸਿੱਖ ਦਾ ਹੋਕਾ ਦੇਣਾ ਕੰਮ ਹੈ ਕਿ ਭਾਈ ਇਹ ਸੱਚਾਈ ਹੈ, ਇਹ ਗੁਰੂ ਦੀ gurbani ਹੈ, ਗੁਰੂ ਨੇ ਉਪਦੇਸ਼ ਦਿੱਤਾ। ਅੱਜ ਭਾਵੇਂ ਸਿਰਫ ਮਨੁੱਖ ਪੈਸਾ ਪੈਸਾ ਹੀ ਕਰਦਾ ਰਹਿ ਰਿਹਾ, ਪੈਸੇ ਨੂੰ ਹੀ ਰਿਸ਼ਤਿਆਂ ਨਾਲੋਂ ਜ਼ਿਆਦਾ ਅਹਿਮੀਅਤ ਦਿੱਤੀ ਜਾ ਰਹੀ ਹੈ, ਪੈਸੇ ਦੇ ਲਾਲਚ ਜਾ ਕੇ ਬਹੁਤ।